ਕੁਲਬੀਰ ਸਿੰਘ ਸੂਰੀ ਜੀ ਦੀ ਕਹਾਣੀ ਦਿਖਾਵਾ। ਹਾਜੀ ਸਾਹਿਬ ਆਪਣੇ ਇਲਾਕੇ ਦੇ ਮੰਨੇ-ਪਰਮੰਨੇ ਲੋਕਾਂ ਵਿੱਚ ਗਿਣੇ ਜਾਂਦੇ ਸਨ। ਹਾਜੀ ਸਾਹਿਬ ਦਾ ਅਸਲ ਨਾਂ ਤਾਂ ਕੁਝ ਹੋਰ ਸੀ, ਪਰ ਉਹ 60 ਸਾਲਾਂ ਦੀ ਉਮਰ ਵਿੱਚ 50 ਵਾਰੀ ਹੱਜ ਕਰ ਆਏ ਸਨ, ਜਿਸ ਦਾ ਉਹਨਾਂ ਨੂੰ ਬੜਾ ਮਾਣ ਸੀ। ਇਸੇ ਕਰਕੇ ਲੋਕਾਂ ਨੇ ਉਹਨਾਂ ਨੂੰ ਹਾਜੀ ਸਾਹਿਬ ਕਹਿ ਕੇ ਬੁਲਾਉਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਲੋਕ ਉਹਨਾਂ ਦਾ ਅਸਲ ਨਾਂ ਭੁੱਲ ਗਏ ਅਤੇ ਉਹ ਹਾਜੀ ਸਾਹਿਬ ਦੇ ਨਾਂ ਨਾਲ ਮਸ਼ਹੂਰ ਹੋ ਗਏ। ਹਾਜੀ ਸਾਹਿਬ ਦਾ ਕੱਦ-ਕਾਠ ਬਹੁਤ ਚੰਗਾ ਸੀ ਅਤੇ ਰੰਗ ਗੋਰਾ। ਉਹ ਪੰਜੇ ਵਕਤ ਨਮਾਜ਼ ਪੜ੍ਹਦੇ ਸਨ। ਨਮਾਜ਼ ਪੜ੍ਹਦੇ ਵਕਤ ਉਹਨਾਂ ਦੇ ਗੋਰੇ ਚਿਹਰੇ ਦੀ ਲਾਲੀ ਹੋਰ ਜ਼ਿਆਦਾ ਚਮਕਣ ਲੱਗਦੀ। ਜੇ ਕੋਈ ਉਹਨਾਂ ਨੂੰ ਨਮਾਜ਼ ਪੜ੍ਹਦਿਆਂ ਵੇਖਦਾ ਤਾਂ ਉਹ ਉਹਨਾਂ ਦੀ ਸ਼ਖ਼ਸੀਅਤ ਤੋਂ ਪ੍ਰਭਾਵਿਤ ਹੁੰਦਾ। ਹਾਜੀ ਸਾਹਿਬ ਦੀ ਇੱਕ ਹੋਰ ਖੂਬੀ ਸੀ ਕਿ ਜੇ ਉਹਨਾਂ ਨੂੰ ਨਮਾਜ਼ ਪੜ੍ਹਦਿਆਂ ਕੋਈ ਵੇਖ ਰਿਹਾ ਹੁੰਦਾ ਤਾਂ ਉਹ ਬਹੁਤ ਲੰਮਾ ਸਮਾਂ ਨਮਾਜ਼ ਪੜ੍ਹਦੇ। ਨਮਾਜ਼ ਖਤਮ ਹੋਣ ਤੋਂ ਬਾਅਦ ਕਈ ਲੋਕ ਉਹਨਾਂ ਨੂੰ ਕਹਿੰਦੇ, "ਹਾਜੀ ਸਾਹਿਬ, ਆਪ ਤੋ ਕਮਾਲ ਕੀ ਨਮਾਜ਼ ਪੜ੍ਹਤੇ ਹੈਂ। ਇਤਨੀ ਅੱਛੀ ਔਰ ਲੰਮੀ ਨਮਾਜ਼ ਤੋ ਆਪ ਜੈਸੇ ਲੋਗ ਹੀ ਪੜ੍ਹ ਸਕਤੇ ਹੈਂ ਜੋ ਅੱਲਾਹ ਕੇ ਨਜ਼ਦੀਕ ਹੋ। ਮਾਸ਼ਾ ਅੱਲਾਹ, ਨਮਾਜ਼ ਪੜ੍ਹਦੇ ਵਕਤ ਆਪਕੇ ਚਿਹਰੇ ਸੇ ਤੋ ਨੂਰ ਬਰਸਨੇ ਲਗਤਾ ਹੈ।" ਇਹ ਸ਼ਬਦ ਸੁਣ ਕੇ ਹਾਜੀ ਸਾਹਿਬ ਬਾਗੋ-ਬਾਗ ਹੋ ਜਾਂਦੇ ਅਤੇ ਉਹਨਾਂ ਦਾ ਸਾਰਾ ਦਿਨ ਬੜਾ ਵਧੀਆ ਗੁਜ਼ਰਦਾ। ਇੱਕ ਰਾਤ ਹਾਜੀ ਸਾਹਿਬ ਨੂੰ ਸੁਪਨਾ ਆਇਆ ਕਿ ਇੱਕ ਬੜਾ ਬਜ਼ੁਰਗ ਆਦਮੀ ਉਹਨਾਂ ਨੂੰ ਪੁੱਛ ਰਿਹਾ ਹੈ, "ਤੂੰ ਆਪਣੀ ਜ਼ਿੰਦਗੀ ਵਿੱਚ ਕੋਈ ਚੰਗਾ ਕੰਮ ਕੀਤਾ ਹੈ?" ਹਾਜੀ ਸਾਹਿਬ ਨੇ ਬੜੀ ਨਿਮਰਤਾ ਨਾਲ ਜਵਾਬ ਦਿੱਤਾ, "ਬਜ਼ੁਰਗੋ, ਜਦੋਂ ਦੀ ਮੈਂ ਹੋਸ਼ ਸੰਭਾਲੀ ਹੈ, ਉਦੋਂ ਤੋਂ ਮੈਂ ਪੰਜੇ ਵਕਤ ਨਮਾਜ਼ ਪੜ੍ਹਦਾ ਹਾਂ ਅਤੇ ਉਸ ਵਿੱਚ ਅੱਜ ਤੱਕ ਕਦੀ ਇੱਕ ਵਾਰੀ ਵੀ ਨਾਗਾ ਨਹੀਂ ਪਾਇਆ। ਤੇਰੀ ਉਹ ਪੰਜੇ ਵਕਤ ਦੀ ਨਮਾਜ਼ ਤੇਰੇ ਕਿਸੇ ਕੰਮ ਨਹੀਂ ਆਈ।" ਬਜ਼ੁਰਗ ਨੇ ਉਸ ਦੇ ਚਿਹਰੇ ਵੱਲ ਵੇਖਦਿਆਂ ਕਿਹਾ। "ਕਿਉਂ?" ਹਾਜੀ ਸਾਹਿਬ ਨੇ ਥੋੜ੍ਹਾ ਗੁੱਸੇ ਵਿੱਚ ਕਿਹਾ। "ਸ਼ਾਂਤ ਹੋ ਜਾਓ ਹਾਜੀ ਸਾਹਿਬ, ਇਹ ਪੰਜੇ ਵਕਤ ਦੀ ਨਮਾਜ਼ ਇਸ ਕਰਕੇ ਤੁਹਾਡੇ ਕੰਮ ਨਹੀਂ ਆਈ ਕਿ ਇਸ ਵਿੱਚ ਤੁਹਾਡਾ ਦਿਖਾਵਾ ਜ਼ਿਆਦਾ ਸੀ ਅਤੇ ਅੱਲ੍ਹਾ ਵੱਲ ਧਿਆਨ ਘੱਟ। ਤੁਹਾਡਾ ਸਾਰਾ ਧਿਆਨ ਤਾਂ ਲੋਕਾਂ ਵੱਲ ਰਹਿੰਦਾ ਸੀ ਕਿ ਮੈਨੂੰ ਕੋਈ ਨਮਾਜ਼ ਪੜ੍ਹਦਿਆਂ ਵੇਖ ਰਿਹਾ ਹੈ ਜਾਂ ਨਹੀਂ। ਅੱਛਾ, ਇਸ ਤੋਂ ਇਲਾਵਾ ਦੱਸੋ ਕਿ ਤੁਸੀਂ ਹੋਰ ਕਿਹੜਾ ਚੰਗਾ ਕੰਮ ਕੀਤਾ ਹੈ?" ਬਜ਼ੁਰਗ ਆਦਮੀ ਦੀ ਗੱਲ ਸੁਣ ਕੇ ਹਾਜੀ ਸਾਹਿਬ ਨੂੰ ਤਰੇਲੀਆਂ ਆ ਗਈਆਂ। ਉਹ ਕਾਫ਼ੀ ਘਬਰਾ ਗਏ ਲੱਗਦੇ ਸਨ। ਉਹਨਾਂ ਨੇ ਝੱਕਦਿਆਂ-ਝੱਕਦਿਆਂ ਕਿਹਾ, "ਮੈਂ 50 ਵਾਰੀ ਹੱਜ ਕੀਤਾ ਹੈ। ਇਸ ਤੋਂ ਚੰਗੀ ਗੱਲ ਹੋਰ ਕਿਹੜੀ ਹੋ ਸਕਦੀ ਹੈ? ਹੱਜ ਕਰਨਾ ਤਾਂ ਬਹੁਤ ਚੰਗੀ ਗੱਲ ਹੈ, ਪਰ ਜੇ ਹੱਜ ਕਰਨ ਨਾਲ ਬੰਦੇ ਵਿੱਚ ਹਉਮੈ ਆ ਜਾਏ ਕਿ ਮੈਂ ਇੰਨੀ ਵਾਰ ਹੱਜ ਕੀਤਾ ਹੈ, ਤਾਂ ਇਸ ਤੋਂ ਮਾੜੀ ਗੱਲ ਕੋਈ ਨਹੀਂ। ਤੁਸੀਂ ਹਰ ਇੱਕ ਨੂੰ ਬੜੀ ਹਉਮੈ ਨਾਲ ਕਹਿੰਦੇ ਫਿਰਦੇ ਹੋ ਕਿ ਮੈਂ 50 ਵਾਰੀ ਹੱਜ ਕੀਤਾ ਹੈ। ਇਸ ਨਾਲ ਤੁਹਾਨੂੰ ਹੱਜ ਕਰਨ ਦਾ ਜਿਹੜਾ ਪੁੰਨ ਲੱਗਣਾ ਸੀ, ਉਹ ਖ਼ਤਮ ਹੋ ਗਿਆ।" ਬਜ਼ੁਰਗ ਆਦਮੀ ਨੇ ਹਾਜੀ ਸਾਹਿਬ ਨੂੰ ਸਮਝਾਉਂਦਿਆਂ ਕਿਹਾ।
ਹਾਜੀ ਸਾਹਿਬ ਤ੍ਰਭਕ ਕੇ ਉੱਠੇ। ਉਹ ਪਸੀਨੇ ਨਾਲ ਗੜੁੱਚ ਹੋਏ ਪਏ ਸਨ। ਅੱਲਾ-ਅੱਲਾ ਕਰਦਿਆਂ ਉਹਨਾਂ ਨੇ ਪਾਣੀ ਦਾ ਗਿਲਾਸ ਪੀਤਾ। ਫਿਰ ਉਹ ਮੰਜੇ 'ਤੇ ਬੈਠ ਕੇ ਕੁਝ ਸੋਚਣ ਲੱਗੇ। ਥੋੜ੍ਹੀ ਦੇਰ ਸੋਚਣ ਤੋਂ ਬਾਅਦ ਉਹਨਾਂ ਨੇ ਆਪਣੇ ਕੰਨਾਂ ਨੂੰ ਹੱਥ ਲਾਉਂਦਿਆਂ ਕਿਹਾ, ਅੱਗੇ ਤੋਂ ਉਹ ਹਮੇਸ਼ਾ ਹਉਮੈ ਅਤੇ ਦਿਖਾਵੇ ਤੋਂ ਦੂਰ ਰਹਿਣਗੇ।